ਇੱਕ, ਦੋ, ਤਿੰਨ।
ਰੱਸੇ ਤੋਂ ਹੋ ਜਿਓ ਬਾਹਰ ਨੂੰ ਮੇਰਾ ਵੀਰ ਸਾਰੇ।
ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14।
ਪੂਰੇ 14 ਗੇੜੇ ਆ ਜੀ 1 ਮਿੰਟ ਦੇ।
15।
ਰੱਸੀ ਝੋਟਾ ਅਜੈਬ ਸਿੰਘ ਖਾਨ ਖੰਨਾ ਦਾ ਚੱਲਦਾ ਵੀ।
16।
ਉੱਪਰਲੇ ਪਾਸੇ ਵੱਛਾ ਸਰਜੀਤ ਸਿੰਘ ਸਾਧਪੁਰ ਦਾ ਚੱਲਦਾ ਜੀ।
17।
ਸਾਹਿਬ ਸਾਧਪੁਰ, ਗੋਪੀ ਸਰਪੰਚ ਸਾਧਪੁਰ ਦਾ। ਬਹਿ ਕੇ ਸੰਦੀਪ ਸਿੰਘ ਬਹਿ ਜਾ ਮੇਰਾ ਵੀਰ। ਸੰਦੀਪ ਸਿੰਘ ਪੱਦੀ ਜੀ ਕੀ ਰਕਾਵਾ ਆ ਜੋਗ ਦਾ।
19, 20, 21, 22।
ਸਾਰੇ ਨਾ ਮੇਰਾ ਵੀਰ ਬੋਲਿਓ, ਇੱਕ ਜਣਾ ਦੱਸ ਕੇ ਕਹੀ ਚੱਲਿਓ।
23, 24, 25, 26।
ਨਾ ਬਈ ਨਾ, ਬਾਹਰੋਂ ਨਹੀਂ। ਬਹੁਤ ਵਧੀਆ ਜੋੜੀ ਚੱਲਦੀ ਆ।
27, 28।
27.5 ਗੇੜੇ ਵੀ 2 ਮਿੰਟਾਂ ਦੇ।
29।
ਨਾ ਮੇਰਾ ਵੀਰ, ਬਾਹਰੋਂ ਨਾ ਬੋਲੋ।
30, 31, 32, 33, 34, 35।
ਨਾ ਬਈ, ਇਧਰੋਂ ਨਾ ਬੋਲੋ ਮੇਰਾ ਵੀਰ।
36।
ਬਹੁਤ ਸੋਹਣੀ ਜੋੜੀ ਚੱਲਦੀ ਆ।
37, 38, 39, 40, 41।
ਬਹੁਤ ਵਧੀਆ ਬਈ, 40.5 3 ਮਿੰਟਾਂ ਦੇ।
42, 43।
ਬੱਲੇ ਓ ਸ਼ੇਰਾ ਤੇਰੇ,
ਸਾਰੇ ਨਾ ਬੋਲੋ ਬਾਹਰੋਂ ਬਈ।
44।
ਇਹਨਾਂ ਦੇ ਮਗਰ 23 ਨੰਬਰ ਤਰਲੋਕ ਸਿੰਘ ਨਵਾਂ ਪਿੰਡ, ਕਰ ਲਓ ਤਿਆਰੀ।
45।
ਬੱਲੇ ਓ ਕੱਟਿਆ ਤੇਰੇ, ਉਂਗਲੀ ਨੂੰ ਫੜ ਕੇ ਘੁਮਾਈ ਚੱਲ ਬੱਛੇ ਨੂੰ।
46, 47, 48।
ਨਾ ਬਈ ਨਾ ਮੇਰਾ ਵੀਰ, ਨਾ ਹਿਲਜੁਲ ਕਰੋ।
49, 50।
ਬਈ ਥੋੜੇ ਜਿਹਾ ਵੀਰੇ ਇੱਥੇ ਭਰਾ ਮੇਰੇ, ਬਸ ਹੋ ਚੱਲਿਆ ਕੰਮ ਨੇੜੇ। ਬਹੁਤ ਵਧੀਆ ਭਾਈ ਦੀ ਜੋੜੀ, ਜੀਂਦੇ ਵਸਦੇ ਰਹੋ।
51,
ਪਿਛਲੇ ਸਾਲ ਦੀ ਜੋਤੂ ਜੋੜੀ ਵੀ ਸਾਧਪੁਰ ਦਿਆਂ ਦੀ ਸੀ ਮੇਰਾ ਖਿਆਲ।
52,
ਹੁਣ ਤਾਂ ਹੀ ਬੇਨਤੀ ਕਰਦੇ ਆ ਬਈ ਸ਼ੇਰ ਵਾਲੀ ਪਾਈ ਆ ਟੀ-ਸ਼ਰਟ।
53,
ਅਜੂਪਾ ਸਿੰਘ ਮਾੜੇ ਜਿਹਾ ਪਿਆਰ ਨਾਲ ਭਰਾ ਨੂੰ ਮੇਰੇ ਨੂੰ, ਇੱਕ ਬੰਦਾ ਲੱਗੇ ਰਹੋ।
54,
53.5 4 ਮਿੰਟ ਬਈ।
55, 56, 57,
ਛੱਡ ਕੇ ਪੂਛ ਮੇਰਾ ਵੀਰ।
58, 63,
ਬਈ ਪੂਛ ਛੱਡ ਦੇ ਮੇਰਾ ਵੀਰ,
64,
ਨਾ ਬਾਹਰੋਂ ਹਿਲਜੁਲ ਕਰੋ।
65,
ਬੇ ਵੀਰੇ ਗੱਲ ਸੁਣੋ ਮੇਰੀ ਭਰਾ, ਫਿਰ ਮਗਰੋਂ ਮੱਲੇ ਦੀ ਵੀ ਗਵਾ ਜਾਣੀ ਆ, ਫੇਰ ਕਿੱਦਾਂ ਹੱਥ ਜੋੜਾਂਗੇ?
66,
ਜੋੜੀ ਭੱਜਦੀ ਆ ਯਾਰ, ਰੱਸੀ ਦੇ ਬਾਹਰ ਕਰੋ। ਕੌਣ ਆ ਵੀਰਾ? ਹੱਦ ਲੱਗੀ ਭਰਾ ਤੁਹਾਡੇ ਮੂਹਰੇ ਮਿਹਨਤ ਕਰਦੇ ਆ।
67, 68,
ਪੂਛ ਛੱਡ ਕੇ ਬਈ।
69,
ਸ਼ਾਬਾਸ਼ ਏ।
70।
ਰੱਖ ਭਰੋਸਾ ਡਰਾਈਵਰ ਉੱਤੇ, ਬਹੁਤ ਵਧੀਆ ਚੱਲੀ ਜੋੜੀ ਭਰਾ, ਮਾਰ ਦਿਓ ਤਾੜੀਆਂ।
ਮਾਰੋ ਤਾੜੀਆਂ ਬਈ ਜੋੜੀ ਦੇ ਲਈ।
ਸ਼ਾਬਾਸ਼ ਏ।
ਤੇ ਸਮਾਂ ਸੁਣੋ ਗੌਰ ਦੇ ਨਾਲ, 5 ਮਿੰਟ 20 ਸਕਿੰਟ 0 ਪੁਆਇੰਟ ਬਈ। 5:20.0 ਦਾ ਸਮਾਂ ਲੱਗਿਆ ਬਈ। ਅਜੈਬ ਸਿੰਘ ਖਾਨ ਖਾਨਾ, ਸਰਜੀਤ ਸਿੰਘ ਸਾਧਪੁਰ ਦੀ ਜੋਗ ਚੱਲ ਕੇ ਹਟੀ ਆ। 5:20.0 ਦਾ ਸਮਾਂ ਲੱਗਿਆ, ਹਾਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ।
ਬਲਵੀਰ ਸਿੰਘ ਵੱਲੋਂ 200 ਰੁਪਈਆ, ਸੁਖਦੇਵ ਸਿੰਘ ਵੱਲੋਂ ਵੀ 100 ਰੁਪਈਆ ਇਸ ਜੋੜੀ ਵਾਸਤੇ, ਸਾਧਪੁਰ ਦਿਆਂ ਦੀ ਜੋੜੀ। ਲਓ ਜੀ, ਆ ਬਿੰਦਾ ਸਿੰਘ ਵੀ 200 ਰੁਪਈਆ, ਗੁਰਪ੍ਰੀਤ ਸਿੰਘ ਜੀ ਕੰਗ ਸਾਬੂ 500 ਰੁਪਈਆ, ਸੋਹਣ ਸਿੰਘ ਨੰਬਰਦਾਰ 100 ਰੁਪਈਆ। ਬੜੀ ਅਪਾਰ ਕਿਰਪਾ ਹੋ ਰਹੀ ਆ। ਆ ਲਓ ਜੀ।